ਉਹ ਲਗਦਾ ਜਿਹੜਾ ਹੈਗਾ ਸੋ ਇੱਕ ਸਿੱਖੀ ਵਿੱਚ ਜਿਹੜੇ ਇਤਿਹਾਸ ਵਿੱਚ ਬਹੁਤ ਇੱਕ ਵੱਡਾ ਜਿਹੜਾ ਮੰਨਿਆ ਗਿਆ ਕਿ ਜਿਹੜੇ ਹਰ ਇੱਕ ਪ੍ਰਾਣੀ ਨੂੰ ਅਮਰਤ ਜਿਹੜਾ ਹੈ ਜਿਹਦਾ ਮਨ ਹੈ ਸਕਣ ਦਾ ਉਸ ਨੂੰ ਛੱਕ ਕੇ ਅਮਰਤ ਬਾਟੇ ਦੀ ਕੌਲ ਸ ਲੈ ਕੇ ਸੋ ਗੁਰੂ ਵਾਲੇ ਬਣੰਗਾ ਅੱਜਕੱਲ੍ਹ ਮਨ ਚ ਵਿੱਚ ਕਿਹਾ ਕਿ ਭਗਤੀਆਂ ਲਿਖ ਕੇ ਮੈਂ ਪ੍ਰਚਾਰ ਕਰਾਂ ਇਹ ਮੇਰਾ ਸ਼ੁਰੂ ਤੋਂ ਹੀ ਮੇਰਾ ਨਿੱਕੇ ਤੋਂ ਹੀ ਮੈਂ ਲਿਖਣ ਦਾ ਜਿਹੜਾ ਇੱਕ ਮੇਰਾ ਜਿਹੜਾ ਹੈ ਨਾ ਇੱਕ ਲਿਖਾਰੀ ਦਾ ਕੰਮ ਮੇਰਾ ਨਿੱਕੇ ਤੋਂ ਚੱਲਦਾ ਆਇਆ ਮੈਂ ਗੁਰੂ ਘਰ ਦੇ ਵਿੱਚ ਜਦੋਂ ਮੇਰੀ ਦਾੜੀ ਨਹੀਂ ਆਈ ਸੀ ਮੈਂ ਨਿੱਕਾ ਜਿਹਾ ਸੀ ਉਦੋਂ ਹੀ ਮੈਂ ਹੁਕਮਨਾਮਾ ਜਿਹੜਾ ਮੈਂ ਗੁਰੂ ਘਰ ਦੇ ਵਿੱਚ ਲਿਖਦਾ ਰਿਹਾ ਫੌਜ ਦੇ ਗੁਰੂ ਘਰ ਦੇ ਵਿੱਚ ਉਸ ਤੋਂ ਬਾਅਦ ਮੈਂ ਫਿਰ ਜਿੱਦਾਂ ਇਹਦਾ ਲਿਖਦੇ ਲਿਖਦੇ ਮੇਰਾ ਇੱਕ ਮਨ ਡਿਜ਼ਾਈਨ ਡਰਾਇੰਗ ਵਾਲੇ ਚੀਜ਼ਾਂ ਬਣਾਉਣ ਦਾ ਬੋਰਡ ਬਣਾਉਂਦਾ ਉਸੇ ਵਿੱਚ ਮੇਰਾ ਮਨ ਜਿਹੜਾ ਕਿ ਬੜਾ ਨਾਲ-ਨਾਲ ਗਰੈਂਥੀਸ਼ਿੰਗ ਦੀ ਡਿਊਟੀ ਵੀ ਗੁਰੂ ਘਰ ਦੇ ਵਿੱਚ ਕਰਦਾ ਰਿਹਾ ਇਸੇਉਂ ਲਿਖਣ ਦਾ ਵੀ ਜਿਹੜਾ ਮਨ ਇਹ ਸੁਰੂ ਚੱਲਦਾ ਰਿਹਾ ਸੋ ਮੇਰਾ ਇੱਕ ਐਸੇ ਕਰਕੇ ਇੱਕ ਮੈਸੇਜ ਜਿਹੜਾ ਲਿਖ ਕੇ ਇੱਕ ਦੱਸਣ ਦਾ ਸੀ ਕਿ ਜਿਹੜੀਆਂ ਜਿਹੜੀਆਂ ਪੰਕਤੀਆਂ ਜਿਹੜੀਆਂ ਲਿਖਿਆ ਗਿਆ ਜਿਹਦੇ ਨਾਲ ਲੋਕ ਜਾਗਰੂਤ ਹੋਣ ਹਾਂਜੀ ਪਹਿਲੀ ਗੱਲ ਜਿਹੜੀ ਮੈਂ ਲਿਖੀ ਗਈ ਹੈ ਪੀਓ ਪਾਲ ਖੰਡਤਾਰ ਹੋਏ ਜਨਮ ਸੋਹਿਲਾ ਕਿਉਂਕਿ ਅਖੰਡੇ ਦੀ ਪਾਲ ਲੈਣਾ ਸਾਡਾ ਇੱਕ ਜੀਵਨ ਬਦਲ ਜਾਂਦਾ ਸਾਡੇ ਜੀਵਨ ਇੱਕ ਇੱਕ ਤਬਦੀਲੀ ਆ ਜਾਂਦੀ ਜਿੱਦਾਂ ਆਪਾਂ ਮੰਨੋ ਨਸ਼ਾ ਕਰ ਰਹੇ ਹਾਂ ਜਾਂ ਹਰ ਅਸੀਂ ਗਲਤ ਰਾਹ ਵਾਸਤੇ ਤੁਰੇ ਪਈਆਂ ਸੋ ਉਹ ਰਾਹ ਛੱਡ ਕੇ ਇਹ ਗੁਰੂ ਵਾਲੇ ਪਾਸੇ ਰਾਹ ਵਾਸਤੇ ਤੁਰ ਪੰ ਆ ਜਾਂਦੇ ਆ ਸੋ ਇਸ ਕਰਕੇ ਇਹ ਜਨਮ ਸੋਹਿਲਾ ਬਣ ਜਾਂਦਾ ਉਸ ਮਨੁੱਖ ਦਾ ਜਿਹੜਾ ਠੰਡੇ ਦੀ ਬਾਟੇ ਦੀ ਪੌਲ ਲੈ ਕੇ ਗੁਰਬਾਣੀ ਵਿੱਚ ਰਹਿ ਕੇ ਗੁਰਬਾਣੀ ਪੜ੍ਹ ਕੇ ਗੁਰਬਾਣੀ ਉਹਦਾ ਜੀਵਨ ਬਤੀਤ ਕਰਕੇ ਸੋ ਉਹਦਾ ਜੀਵਨ ਇੱਕ ਬਦਲ ਜਾਂਦਾ ਸੋਹਣਾ ਬਣ ਜਾਂਦਾ ਨਸ਼ੇ ਨੂੰ ਲੈ ਕੇ ਕਿਤਾ ਨਸ਼ੇ ਜਿਹੜਾ ਅੱਜ ਬਹੁਤ ਜ਼ਿਆਦਾ ਜਿਹੜਾ ਤੁਸੀਂ ਵੇਖ ਨਹੀਂ ਸਕਦੇ ਪੰਜਾਬ ਦੇ ਵਿੱਚ ਜਿਹੜਾ ਵੱਧ ਰਿਹਾ ਹੈ ਸੋ ਗੁਰੂ ਦੀ ਨਗਰੀ ਵਿੱਚ ਵੀ ਜਿਹੜਾ ਅੱਜ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਜਿਸ ਦੀ ਕੋਈ ਇੱਕ ਹਾਦੀ ਨਹੀਂ ਹੈ ਲੋਕੀ ਅੱਜ ਬੋਤਲਾਂ ਜਿਹੜੀਆਂ ਨਸ਼ੇ ਦੀਆਂ ਦਾਰੂ ਦੀਆਂ ਉਹ ਲੈ ਕੇ ਜੇ ਵਿੱਚ ਘੁੰਮਰੇ ਜਿਹਾ ਆਮ ਠੰਡੇ ਦੀ ਪਾਣੀ ਦੀ ਬੋਤਲ ਜਿਹੜੀ ਆਮ ਵੇਚਣ ਨੂੰ ਅਸੀਂ ਕੋ ਘੁੰਮਰੇ ਆ ਨਾ ਉਹ ਉਹੀ ਇੱਕ ਬੋਤਲ ਇੱਕ ਨਸ਼ੇ ਦੀ ਜਿਹੜੀ ਅਸੀਂ ਵੇਚ ਰਹੇ ਹਾਂ ਤੇ ਨਸ਼ਾ ਜਿਹੜਾ ਅੱਜ ਵਪਾਰ ਨਸ਼ੇ ਦਾ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਲੋਕ ਪਾਣੀ ਪਾਣੀ ਦੇ ਘਟ ਫੀ ਰਹੇ ਹਨ ਸ਼ਰਾਬ ਜਿਆਦਾ ਪੀ ਰਹੇ ਆ ਤੁਸੀਂ ਕੀ 메시ਜ ਦੇਣਾ ਚਾਹੁੰਦੇ ਹੋ ਉਹ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਜੋ ਸਿੱਖੀ ਤੋਂ ਦੂਰ ਹੋ ਜAVE ਸੋ ਉਹਨਾਂ ਵਾਸਤੇ ਮੈਂ ਇਹ ਮੈਸੇਜ ਕਿ ਭਾਈ ਦੇਖੋ ਇੱਕ ਸਿੱਖੀ ਬਹੁਤ ਜ਼ਰੂਰੀ ਹੈ ਸਿੱਖੀ ਹੀ ਜਿਹੜੀ ਸਾਨੂੰ ਇੱਕ ਪਰਮਾਤਮਾ ਨਾਲ ਮਿਲਾਪ ਕਰਦੀ ਹੈ ਪਰਮਾਤਮਾ ਨਾਲ ਜੋੜ ਦਿੰਦੀ ਹੈ ਇਹ ਸਿੱਖੀ ਤੇ ਗੁਰਬਾਣੀ ਇਹ ਦੋਵੇਂ ਚੀਜ਼ ਜਿਹੜੀ ਬਹੁਤ ਜ਼ਰੂਰੀ ਹੈ ਤੇ ਬਾਣੀ ਅਸੀਂ ਪੜ ਰਹੇ ਆ ਬਾਣੀ ਨੂੰ ਸਮਝਣ ਰਹੇ ਆ ਤੇ ਬਾਣੀ ਅਨੁਸਾਰ ਜੇ ਜੀਵਾਂ ਨੇ ਸੀ ਆਪਣਾ ਢਾਲ ਰਿਆ ਸੋ ਬਾਣੀ ਪੜਨ ਦਾ ਵੀ ਉਹ ਲਾਭ ਜਿਹੜਾ ਹੈ ਉਹਨਾਂ ਨੇ ਜਿੰਨਾ ਅਸੀਂ ਸਮਝ ਕੇ ਇੱਕ ਕਰਾਂਗੇ ਉਹ ਇੱਕ ਵੱਖਰੀ ਗੱਲ ਬਣ ਜਾਂਦੀ ਕਿ ਜੀਵਨ ਵਿੱਚ ਸਾਡੇ ਅੰਦਰ ਗੁਰੂ ਦੀ ਸਿੱਖਿਆ ਆ ਗਈ ਹੈ ਅਸੀਂ ਗੁਰੂ ਦੀ ਸਿੱਖਿਆ ਗ੍ਰਹਿਣ ਕਰ ਲਈ ਹੈ ਅਸੀਂ ਗੁਰੂ ਦੀ ਆਖੀ ਹਮ ਆਪਾਂ ਤੁਰ ਪਏ ਆਂ ਸੋ ਉਸੇ ਵੀ ਜੀਵਨ ਜਿਹੜਾ ਇੱਕ ਬਹੁਤ ਸੋਨਾ ਬਣ ਜਾਂਦਾ ਕੱਲੀ ਗੁਰਬਾਣੀ ਆਪਾਂ ਪੜਨ ਨਾਲ ਹੀ ਜਿਹੜਾ ਉਦਾਰ ਨਹੀਂ ਹੁੰਦਾ ਗੁਰਬਾਣੀ ਨੂੰ ਸਮਝਣਾ ਵੀ ਅਤੇ ਆਪਣੇ ਜੀਵਨ ਵਿੱਚ ਲਾਗੂ ਕਰਨਾ ਵੀ ਬਹੁਤ ਜ਼ਰੂਰੀ ਹੈ ਤੇ ਰਹਿਤ ਮਰਿਆਦਾ ਵੀ ਜਿਹੜੀ ਹੈ ਆਪਣੇ ਜੀਵਨ ਵਿੱਚ ਲਿਆਉਣੀ ਓਕੇ ਬਹੁਤ ਹੀ ਉਤਮ ਸਾਕੀ ਦੇ ਸ਼ੰਪੁਰ ਆਪਣੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਤੇ ਜਿਵੇਂ ਹੀ ਮੈਂ ਐਂਟਰ ਕੀਤੀ ਆਪਣੀ ਦੁਕਾਨ ਤੇ ਜਾਣ ਵਾਸਤੇ ਤਾਂ ਮੈਂ ਇੱਕ ਆਟੋ ਖੜਾ ਦੇਖਿਆ ਜਿਸ ਉੱਤੇ ਗੁਰਬਾਣੀ ਦੀਆਂ ਕੁਝ ਲਾਈਨਾਂ ਲਿਖੀਆਂ ਸੀ ਤਾਂ ਮੈਨੂੰ ਬੜਾ ਚੰਗਾ ਲੱਗਿਆ ਔਰ ਮੈਂ ਵੈਸੇ ਵੀ ਅੱਜ ਗੁਰੂ ਅ ਵਸਾਕੀ ਦਾ ਦਿਨ ਹੈਗਾ ਤੇ ਆ ਨਵੀਂ ਚੀਜ਼ ਦੇਖ ਕੇ ਮੈਨੂੰ ਵਧੀਆ ਲੱਗਿਆ ਕਿ ਆ ਸਰਦਾਰ ਸਾਹਿਬ ਜੋ ਵੀ ਆਟੋ ਚਲਾਉਂਦੇ ਨੇ ਉਹਨਾਂ ਨੇ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਨੇ ਇੱਕ ਤਾਂ ਇਹਦੇ ਨਾਲ ਪੰਜਾਬੀਅਤ ਦਾ ਪ੍ਰਚਾਰ ਆਪਣੇ ਵਿਰਸੇ ਨਾਲ ਜੁੜਨ ਦਾ ਤੇ ਨਵੀਂ ਪੀੜ੍ਹੀ ਨੂੰ ਥੋੜੀ ਉਜਾਗਰਤਾ ਹੁੰਦੀ ਹੈ ਤੇ ਨਾਲੇ ਜਦੋਂ ਕਿਤੇ ਸਿਗਨਲ ਤੇ ਆਟੋ ਰੁਕਿਆ ਹੋਵੇ ਤਾਂ ਤੇ ਬੰਦੇ ਦਾ ਪਿੱਛੇ ਲਿਖੀ ਹੋਈ ਚੀਜ਼ ਤੇ ਨਜ਼ਰ ਪੈਂਦੀ ਹੈ ਤੇ ਚਲੋ ਬੰਦਾ ਥੋੜਾ ਜਿਹਾ ਪੜ ਲੈਂਦਾ ਹੈ ਉਹਦੇ ਨਾਲ ਕੀ ਹੁੰਦਾ ਹੈ ਕਿ ਸਾਨੂੰ ਜਾਗਰੂਕਤਾ ਆਂਦੀ ਹੈ ਕਿ ਚਲੋ ਉੱਠ ਜਾਈਏ ਅਸੀਂ ਵੀ ਕੋਈ ਅੱਛੀ ਚੀਜ਼ ਹੈਗੀ ਹੈ ਤੇ ਬੜਾ ਵਧੀਆ ਲੱਗਿਆ ਮੈਨੂੰ ਤੇ ਉਪਰ ਆਲਾ ਥੋੜੇ ਦਿਨ ਪਹਿਲਾਂ ਮੈਨੂੰ ਕਿਸੇ ਨੇ ਕਿਹਾ ਬਈ ਗੁਰੂਆਂ ਦੇ ਨਾਮ ਜਪਿਆ ਕਰੋ ਮੈਨੂੰ ਬੜੀ ਸ਼ਰਮ ਆਈ ਕਿ ਮੈਨੂੰ ਗੁਰੂਆਂ ਦੇ ਨਾਮ ਹੀ ਨਹੀਂ ਸੀ ਆਉਂਦੇ ਸਾਰੇ ਦੇ ਸਾਰੇ ਹਨਾ ਫਿਰ ਮੈਂ YouTube ਤੋਂ ਲੱਭ ਕੇ ਤੇ ਮੈਂ ਗੁਰੂਆਂ ਦੇ ਨਾਮ ਇੱਕ ਪੇਜ ਤੇ ਲਿਖੇ ਤੇ ਮੈਂ ਪੜੇ ਤੇ ਮੈਂ ਆਪਣੀ ਬੇਟੀ ਨੂੰ ਬੋਲਿਆ ਕਿ ਮੈਂ ਕਿਹਾ ਬੇਟਾ ਆ ਤੁਹਾਨੂੰ 10 ਗੁਰੂਆਂ ਦੇ ਨਾਮ ਪਤਾ ਹੈ ਕਹਿੰਦੀ ਹਾਂ ਮੈਨੂੰ ਪਤਾ ਹੈ ਮੈਂ ਕਿਹਾ ਸੁਣਾਉ ਨੇ ਮੈਨੂੰ ਸੁਣਾਇਆ ਤਾਂ ਪੂਰੇ ਬੜੇ ਵਧੀਆ ਸੁਣਾਇਆ ਮੈਂ ਕਿਹਾ ਤੈਨੂੰ ਕਿਵੇਂ ਪਤਾ ਹੈ ਕਹਿੰਦੀ ਹੈ ਕਿ ਨਾਨੀ ਜਦੋਂ ਸਾਨੂੰ ਛੋਟੇ ਹੁੰਦਿਆਂ ਨੂੰ ਪਾਠ ਕਰਾਉਂਦੇ ਸੀ ਪਰ ਇੱਕ ਇੱਕ ਬੱਚੇ ਤੋਂ ਅਰਦਾਸ ਕਰਾਉਂਦੇ ਸੀ ਅਰਦਾਸ 'ਚ ਸਾਰੇ ਗੁਰੂਆਂ ਦੇ ਨਾਮ ਐ ਔਰ ਮੈਨੂੰ ਆਪਣੇ ਆਪ ਤੇ ਬੜੀ ਸ਼ਰਮਿੰਦਗੀ ਹੋਈ ਕਿ ਮੇਰੇ ਬੱਚੇ ਨੂੰ ਪਤਾ ਹੈ ਤੇ ਮੈਂ ਉਦੋਂ ਤੋਂ ਜਾਗੀ ਹਾਂ ਹੁਣ ਅੱਜ ਬਹੁਤ ਅੱਛਾ ਉਪਰ ਆ ਲੱਗੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖੀ ਦਾ ਨੀਂਹ ਪੱਥਰ ਰੱਖਿਆ ਸਿੱਖਾਂ ਦੀ ਨੀਂਹ ਰੱਖੀ ਸੀ ਤੇ ਅੱਜ ਆਹ ਵਧੀਆ ਦੇਖ ਕੇ ਮੈਨੂੰ ਅੱਛਾ ਲੱਗਿਆ ਨਵੀਂ ਪੀੜੀ ਵਾ ਪ੍ਰਚਾਰ ਕੋਈ ਵੀ ਕਲਚਰ ਦੇ ਲੋਕ ਜਦੋਂ ਦੂਜੇ ਸ਼ਹਿਰ 'ਚ ਵੀ ਜਾਂਦੇ ਨੇ ਉਹ ਆਪਣੀ ਭਾਸ਼ਾ 'ਚ ਗੱਲ ਕਰਦੇ ਨੇ ਆਪਣੇ ਪਰਿਵਾਰ ਨਾਲ ਔਰ ਅਸੀਂ ਉਸ ਤੋਂ ਦੂਰ ਹੁੰਦੇ ਜਾ ਰਹੇ ਹਾਂ ਔਰ ਅਸੀਂ ਆਪਣਾ ਹਿੰਦੀ ਔਰ ਇੰਗਲਿਸ਼ ਨੂੰ ਜ਼ਿਆਦਾ ਪ੍ਰਮੋਟ ਕਰ ਰਿਹਾ ਮੈਂ ਕਹਿੰਨੀ ਆ ਇਹ ਜ਼ਰੂਰੀ ਨਾ ਚੀਜ਼ਾਂ ਆਣੀਆਂ ਸਾਰੀਆਂ ਭਾਸ਼ਾਵਾਂ ਚਾਹੀਦੀਆਂ ਕਿਉਂਕਿ ਜਿਵੇਂ ਅਸੀਂ ਆਪਣੇ ਪੰਜਾਬ ਚ ਮਾਰ ਨਹੀਂ ਕਰਾਂਗੇ ਤੇ ਸਾਨੂੰ ਇੰਗਲਿਸ਼ ਨਹੀਂ ਆਏਗੀ ਤਾਂ ਵੀ ਅਸੀਂ ਆਪਣੇ ਆਪ ਨੂੰ ਪਿਛੜੇ ਜੇ ਸਮਝਾਂਗੇ ਪਰ ਘੱਟ ਚ ਐਟ ਲੀਸਟ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਆਪਣੀ ਭਾਸ਼ਾ ਚ ਜ਼ਰੂਰ ਗੱਲ ਕਰਿਆ ਕਰੀਏ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ